ਏਕਮ
Hello guys, welcome to my vlog. ਆਪਾਂ ਚੱਲੇ ਸਕੂਲ, ਆਪਣਾ ਹੈਗਾ ਪੇਪਰ।
ਅੱਜ ਇਹਦਾ ਹੈਗਾ ਪੇਪਰ ਤੇ Kartik ਸਾਡਾ ਗੱਡੀ 'ਚ ਛਾਲਾਂ ਮਾਰੀ ਜਾਂਦਾ ਹੈਗਾ।
Kartik ਬੈਠਾ
ਉਹ ਬਸ ਅੰਗਰੇਜ਼ੀ 'ਚ ਸ਼ੀਸ਼ਾ ਹੋ ਗਿਆ।
ਮੈਂ ਨਾਗਿਨ ਥੋੜੀ ਆ।
ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਸਾਰੇ ਠੀਕ ਹੀ ਹੋਵੋਗੇ। ਤੇ ਠੰਡ ਤਾਂ ਅੱਜ ਵੀ ਬਹੁਤ ਆ, ਪਤਾ ਆਪਾਂ ਘੁੰਮਦੇ ਫਿਰਦੇ ਆ ਵਾਟਰ ਬਾਕਸ ਦੇ ਵਿੱਚ। ਤੇ ਇੱਕ ਆਪਣਾ ਬਾਈ ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਵਰਿੰਦਰ ਖੋਸਾ, ਉਹਨੇ ਇੱਕ ਪਹਿਲਾਂ ਕਮੈਂਟ ਕੀਤਾ ਸੀਗਾ, ਕਹਿੰਦਾ ਭੂਤ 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 ਵਧੀਆ ਆ ਵੀਡੀਓ ਬਾਈ ਜੀ। ਤੋ ਚਲੋ ਉਹ ਤਾਂ ਬਾਈ ਤੋਂ ਗਲਤ ਲਿਖਿਆ ਗਿਆ, ਭੂਤ ਨਹੀਂ ਗਿਆ, ਬਹੁਤ ਲਿਖਣਾ ਸੀ ਨਾ, ਲਿਖਣਾ ਸੀ, ਬਾਈ ਨੇ ਕਿਹਾ ਵੀ ਦਿੱਤਾ ਸੀਗਾ। ਤੇ ਫਿਰ ਵੀ ਬਾਈ ਦਾ ਕਮੈਂਟ ਕਰਨ ਵਾਸਤੇ ਬਹੁਤ ਬਹੁਤ thank you ਬਾਈ ਵੀਰੇ। ਤੇ ਇਹਦੇ ਨਾਲ ਹੀ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੋਗ। ਤੇ ਆਪਾਂ ਘੁੰਮਦੇ ਫਿਰਦੇ ਹਾਂ ਵਾਟਰ ਬਾਕਸ ਦੇ ਵਿੱਚ, ਘੁੰਮ ਫਿਰ ਕੇ ਹੁਣ ਆਪਾਂ ਚੱਲਦੇ ਹਾਂ ਘਰ। ਚਲੋ ਤੜਕ ਤੜਕੇ ਨਿੰਮ ਵੱਢਣਾ ਪਿਆ। ਤੇ ਆਹ ਹੈਗੀ ਇੱਕ
Hello guys, welcome to my vlog. ਆਪਾਂ ਚੱਲੇ ਸਕੂਲ, ਆਪਣਾ ਹੈਗਾ ਪੇਪਰ।
ਅੱਜ ਇਹਦਾ ਹੈਗਾ ਪੇਪਰ ਤੇ Kartik ਸਾਡਾ ਗੱਡੀ 'ਚ ਛਾਲਾਂ ਮਾਰੀ ਜਾਂਦਾ ਹੈਗਾ।
Kartik ਬੈਠਾ।
ਤੇ ਉਹ ਹੈਗਾ ਗਿਆਨੀ ਸ਼ੰਭੂ ਤੇ ਮੰਮੀ ਤੇ ਖੜਿਆ ਗਏ। ਉਧਰ ਵੇਖੀ Kartik ਵੇਖੀ ਸਾਡਾ, ਉਹ ਗੱਡੀ ਦਾ ਚਾਅ ਚੜਿਆ ਪਿਆ ਉਹਨੂੰ।
ਓਏ ਤੋੜੇਗਾ।
ਇਹ ਗੱਡੀ ਤੇ ਲੱਗਿਆ ਹੋਇਆ ਗੱਡੀ ਦੇ, ਉਹ ਦੇਖੀ ਚੱਕ, ਵੇਖ ਵੇਖ ਵੇਖ, ਐ ਸ਼ਮੀਲੇ ਨੇ ਬਾਹਰ ਰੱਖਿਆ ਗੱਡੀ 'ਚ ਨੂੰ, ਵੇਖ ਕੇ ਮੈਂ ਮਸਤੀ ਕਰਦਾ। ਓਹੋ, ਇਹ ਵੀ ਕਾਰ ਦਾ ਸ਼ੌਂਕੀ ਆ ਓਏ। ਤੇ ਏਕਮ ਦਾ ਅੱਜ ਪੇਪਰ, ਏਕਮ ਚੱਲੀ ਸਕੂਲ। ਦੂਜਾ ਕਿੱਧਰ ਗਿਆ? ਫਤਿਹ। ਅੱਛਾ, ਫਤਿਹ ਵੀ ਵਿੱਚ ਹੈਗਾ ਔਰ ਸਕੂਲ ਜਾਣਾ ਸੀ, ਉਹਦਾ ਉਹਦਾ ਵੀ ਪੇਪਰ ਅੱਜ, ਉਹਦਾ ਪੇਪਰ ਅੱਜ।
ਚੱਲ ਜਾਈਏ ਅਸੀਂ। ਓਏ
ਇਹ ਤਾਂ ਤੂੰ ਪੰਗਾ ਲੈ ਲੈਣ ਪਾ ਕੇ।
ਓਏ Kartik ਚੱਲੀਏ।
ਇਹ ਦੇਖੀ ਦੇਖੀ ਰੌਲਾ ਪਾਉਂਦਾ ਹੁਣ ਵਿੱਚ ਬਹਿ ਕੇ, ਚੱਲ ਕਰਦਾ ਮਸਤੀ। ਤੇ ਧੁੰਦ ਦੇਖੋ ਕਿੰਨੀ ਹੈਗੀ, ਹੈਗੀ ਨਾ ਧੁੰਦ ਬਾਦੀ, ਹੁਣ ਤਾਂ ਹਾਂ ਘਟ ਗਈ। ਤੇ ਇੱਧਰ ਸਾਡੀ ਨੈਂਸੀ ਉਹ ਫਿਰਦੀ, ਤੇ ਇੱਧਰ ਆਰਾਮ ਤਾਂ ਲੱਗਿਆ ਪਿਆ ਤੜਕੇ ਤੜਕੇ ਕੁਹਾੜਾ ਲੈ ਕੇ ਵੜਦੀ। ਚੱਕ ਬਈ, ਇਹ ਮੀਂਹ ਪਾਉਂਦੀ ਉੱਤੇ, ਇਹ ਉੱਤੇ ਮੀਂਹ ਪਾਉਂਦੀ ਹੈ।
ਪਾਉਂਦੀ ਆ ਯਾਰ, ਸਾਰਿਆਂ ਦਾ ਬੰਦਾ ਬੱਕਰੀਆਂ ਕੰਮ ਦਾ।
ਅੱਛਾ, ਤੇ ਸਾਡੀ ਨੈਂਸੀ ਵੇਖ ਲੈ ਕੁੜਤਾ ਪਾਈ ਫਿਰਦੀ ਹੈ। ਤੇ ਇੱਧਰ ਆਹ ਦੂਜਾ ਡੋਗੀ ਵੀ ਹੈ। ਤੇ ਇੱਧਰ ਬਾਈਕ ਸਟਾਰਟ ਹੈਗਾ ਤੇ ਆਪਾਂ ਚੱਲਦੇ ਘਰੇ, ਤੇ ਉਹ ਉੱਥੇ ਖੇਡੀ ਜਾਂਦੇ, ਆਪਾਂ ਇੱਕ ਵਾਰੀ ਚਾਹ ਪਾਣੀ ਪੀਂਦੇ ਹੈਗੇ। ਚਲੋ ਠੰਡ 'ਚ ਤਾਂ ਚਾਹ ਹੀ ਹੈ ਭਲੇ, ਹੋਰ ਤਾਂ ਕੋਈ ਨਹੀਂ ਆ। ਆ ਦੇਖ, ਹਜੇ ਇੱਕ ਸਵੇਰ ਦਾ ਕੋਈ ਕੰਮ ਨਹੀਂ ਗਿਆ ਕਿਉਂਕਿ ਸਾਰੇ ਅੰਦਰ ਅੰਦਰ ਹੀ ਪਏ ਆ। ਚੱਲਦੇ ਆਪਾਂ ਅੰਦਰ। ਆਪਾਂ ਇੱਧਰ ਲਾ ਰੱਖਿਆ, ਲਾਈਟ ਤਾਂ ਹੈ ਨਹੀਂ ਗੀ, ਵਾਈਫਾਈ ਨਾਲ ਇੰਟਰਨੈਟ ਤੇ ਕਰ। ਤੇ ਮੰਮੀ ਨੇ ਬਾਹਰ ਰੱਖੀ ਅੱਗ ਚੁੱਲ੍ਹੇ 'ਚ। ਭਈਆ ਸਾਰਿਆਂ ਤੋਂ ਸੌ- ਸੌਖਾ ਵਧੀਆ ਹੈ। ਮੈਂ ਕਹਿੰਦਾ ਛੜੀਆਂ ਦੀ ਟਰਾਲੀ ਲੈ ਲਿਆ ਕਰਕੇ ਸੌਖੇ ਰਿਹਾ ਕਰਾਂਗੇ, ਛੜੀਆਂ ਤੋਂ ਬਿਨਾਂ ਹੀ ਦਿੱਕਤ ਆ ਕੰਮ। ਤੇ ਅੱਗ ਬਾਲੀ, ਅੱਗ ਬਸ ਸੇਕਣ ਦਾ ਨਜ਼ਾਰਾ ਹੈ। ਇੱਧਰ ਬਲਾ ਸਿੰਘ ਬੈਠਾ ਵੇਖੀ, ਹੈਂ ਪਲਾਥੀ ਮਾਰ ਕੇ, ਪਲਾਥੀ ਮਾਰ ਕੇ ਬੈਠੋ ਠੰਡ 'ਚ।
ਲਾਤੀ ਨਹੀਂ ਵੱਜਦੀ ਗਈ ਆ, ਬੈਠੇ ਸਹੀ ਆ।
ਤੇ ਇੱਧਰ ਤਾਈ ਲੱਗੀ ਵੀ ਹੈ ਚਰਨ ਬੋਕਰ ਮਾਰਨ, ਇਹ ਝਾੜੂ ਲੈ ਕੇ ਤੜਕੇ ਤੁਰੀ ਫਿਰਦੀ ਹੁੰਦੀ ਹੈ। ਤੇ ਇੱਧਰ ਮੇਰੀ ਮਾਤਾ ਵੇਖ ਲਓ, ਹੋਰ ਹੀ ਗੱਟੇ ਗੁੱਟੇ ਫਰੋਲਦੀ ਫਿਰਦੀ ਹੈ। ਚੱਕ, ਇਹ ਬੈਂਚ ਸਜਾਈ ਜਾਂਦੀ ਹੈਗੀ।
ਬੈਂਚ ਬਣਾਇਆ, ਜੇ ਕਿਸੇ ਨੇ ਬਹਿਣਾ ਤਾਂ ਬਹਿ ਸਕਦਾ।
ਫਿਰ ਕੀ ਕਰੇ ਜਦੋਂ ਮੈਨੂੰ
ਤੇ ਆ ਤੂੰ ਹੀ ਬਾਲਦੀ, ਠੰਡ ਹੈਗੀ ਹੈ, ਧੁੰਦ ਹੈਗੀ ਹੈ।
ਲਿਫਾਫੇ ਚੁੱਕਣ ਦਾ ਹੋਰ ਲੱਗਿਆ।
ਤੇ ਆ ਆ ਕੀ ਸੀਗਾ, ਇਹਦਾ ਨਾਂ ਭੁੱਲ ਗਿਆ ਮੈਂ, ਚੱਲ ਕੋਈ ਨਹੀਂ। ਤੇ ਅੱਗੇ- ਹਾਂ, ਸ਼ਿਵਾਨੀ।
ਮੇਰਾ ਨਾਮ ਵਧੀਆ ਭੁੱਲ ਹੀ ਗਿਆ। ਹਾਏ ਨੀ।
ਸ਼ਿਵਾਨੀ।
ਤੇ ਆ ਆ ਦੇਖ ਲੈ।
ਵਰਮਾ।
ਉਹ ਖੋਈ ਦੀ ਵੀਡੀਓ ਬਣਾ ਲਾ।
ਸ਼ਿਵਾਨੀ ਵਰਮਾ।
ਹਾਂ ਹਾਂ, ਸਹੀ ਗੱਲ ਹੈ। ਉਹ ਇਹ ਸ਼ਿਵਾਨੀ ਗਿਆ, ਉਹਨਾਂ ਨੇ ਢਾਹ ਦਿੱਤੀ, ਦੋ ਪਾਸੇ ਗੇਟ ਕੱਢਿਆ।
ਬਹੁਤ ਲਾਇਕ ਆਉਣਗੇ, ਲਾਇਕ ਵਾਲੇ ਆਉਣਗੇ।
ਹਾਂ, ਲਾਇਕ ਵਾਲੇ ਹੋਣਗੇ।
ਓਏ ਹੋਏ, ਵੇਖ ਲਾ, ਦੋ ਪਾਸੇ ਬਾਹਰ ਕੱਢਿਆ ਇਹਨਾਂ ਨੇ।
ਆ ਜਾ ਵੇ ਬਾਜੀ।
ਬਸ ਬਸ, ਠੰਡ ਦਾ ਨਹਾਉਣਾ ਜਾ ਕੇ। ਹੁਣ ਤੁਸੀਂ ਉਧਰਲਾ ਬਾਹਰ ਨਾ, ਮੇਰੀ ਗੱਲ ਸੁਣੋ, ਇਹਨੂੰ ਥੋੜਾ ਜਿਹਾ ਬਾਹਰ ਇਧਰੋਂ ਕਰ ਲਿਓ ਤੇ ਉਧਰਲਾ ਬਾਹਰ ਬੰਦ ਕਰ ਦਿਓ।
ਤੇ ਠੰਡ ਹੈਗੀ ਆ, ਦੋ ਪਾਸੇ ਬਾਹਰ ਕੱਢਿਆ।
ਨਾ ਨਾ, ਉੱਧਰ ਤਾਂ ਸਾਹਮਣੇ ਹੈਗਾ।
ਹਾਂ,
ਮੈਨੂੰ ਅੱਜ
ਇੱਧਰ ਕੌਣ ਸਾਹਮਣੇ? ਪਰ ਇੱਧਰ ਸਾਡੀ ਖੂਹੀ ਚ ਕੋਈ ਖੜਾ
ਜਦੋਂ ਆ ਗਏ ਨਾ ਅੰਮ੍ਰਿਤ।
ਤੇ ਐਸੇ ਵਰਲਾਲ ਸਿੰਘ ਕਿਹੜਾ। ਚਲੋ ਇਹ ਕਰਦੇ ਆ ਗੱਲਾਂ ਤੇ ਆਪਾਂ ਪੀਨੇ ਚਾਹ, ਠੰਡ ਹੈਗੀ ਹੈ। ਚੌਲ ਖਾਣੇ ਆ, ਚੌਲ ਹੋ ਗਏ ਰੈਡੀ। ਦੇਖੀ ਚੌਲ ਬਣੇਗੀ, ਸੋਹਣੇ ਬਣੇ ਵੈਸੇ। ਤੇ ਆਪਣਾ ਬਾਈਕ ਬਿਲਕੁਲ ਰੈਡੀ ਹੈ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਤੇ ਬਾਹਰ ਤੁਸੀਂ ਸਿੱਕੇ ਤੇ ਉਹਨਾਂ ਕੋਲ ਚੱਲ ਕੇ ਆਉਣਾ ਇੱਕ ਵਾਰੀ। ਜਨਤਾ ਸਾਡੀ ਉਹ ਬੈਠੀ ਇਕੱਠੀ ਹੋ ਕੇ, ਤੇ ਆਪਾਂ ਪਹੁੰਚ ਗਏ। ਫਿਰ ਪਹਿਲਾਂ ਅੱਗ ਬਾਲੀ ਸੀ, ਹੁਣ ਸਾਡੇ ਚਾਰ ਬੰਦੇ ਪਹਿਲਾਂ ਇਕੱਠੇ ਹੋ ਗਏ। ਹਨਾ ਵੀ Kartik? ਹਾਂ, ਕੀ ਹੈ Kartik? ਆਖੀ ਪਾਪਾ। ਤੇ ਆ ਕੌਣ ਸੀ? ਬੇਬੇ, ਬੇਬੇ ਲੱਗੀ ਪਈ ਹੈ। ਤੇ ਉਹ ਸਾਡੀ ਹੈਗੀ ਸਟਾਈਲੋ।
ਸਟਾਈਲੋ ਨਾ ਆਖਿਆ ਕਰ।
ਹੋਰ
ਮੇਰਾ ਸਿੱਧਾ ਨਾ ਲਿਆ ਕਰ, ਨਹੀਂ ਮੇਰੀ ਵੀਡੀਓ ਨਾ ਬਣਾਇਆ ਕਰ।
ਕੜਮੂ ਕਹਦਾ ਕਰਾਂ?
ਨਹੀਂ।
ਕਰਮੂ।
ਨਹੀਂ।
ਚਾਰ ਐਂ ਦੇ ਫਿਰ ਸਟਾਈਲੋ ਠੀਕ ਹੈ।
ਰਾਜਵੀਰ ਹੈ ਮੇਰਾ।
ਰਾਜਵੀਰ ਕੌਰ।
ਕੰਮੂ ਕਹਿ ਦਿਆ ਕਰ ਇਹਦੇ ਨਾਲੋਂ ਤਾਂ ਸਟਾਈਲੋ ਸਟੂਲੋ ਨਾ ਆਖਿਆ ਕਰ।
ਅੱਛਾ ਕੰਮੂ, ਠੀਕ ਹੈ, ਚੱਲ ਕੰਮੂ ਆ ਗਈ। ਉਹ ਸਾਡਾ Kartik ਹੈ, ਆ ਸਾਡੀ ਸ਼ੀਸ਼ਾ, ਤੇ ਉਹ ਸਾਡੀ ਬੇਬੇ ਜੈਲੋ ਬੈਠੀ ਹੈ।
ਕਰਮਜੀਤ, ਕਰਮਜੀਤ ਕੰਮੋ ਕਹਿ ਦਿਆ ਕਰ।
ਬੇ ਇਕੱਠੇ ਹੋ ਗਏ।
ਮੇਰਾ ਨਾਮ ਵੀ ਸਿੱਧਾ ਲਿਆ ਕਰ, ਸ਼ਿਵਾਨੀ ਹੈ ਨਾ ਕਿ ਸ਼ੇਸ਼ਾ।
ਉਹ ਬਸ ਅੰਗਰੇਜ਼ੀ ਚ ਸ਼ੀਸ਼ਾ ਆ ਗਿਆ।
ਹਾਂ, ਮੈਂ ਨਾਗਿਨ ਥੋੜੀ ਆ।
ਹੁਣ ਪਤਾ ਲੱਗ ਗਿਆ, ਪਤਾ ਲੱਗ ਗਿਆ ਬਸ, ਕੁੜੀ ਸਮਝ ਗਈ। ਤੇ ਸਾਡਾ Kartik ਬੇਬੇ ਲੱਗੀ ਪਈ ਹੈ ਵਨ ਬਟਨ ਤੋ ਭਾਬੀ ਲੱਗੀ ਪਈ ਹੈ ਪਾਣੀ ਡੋਲਣ ਸਵਾਰ ਕੇ, ਤੇ Kartik ਲੱਗਿਆ ਪਿਆ ਪਾਪਾ ਪਾਪਾ, ਹਨਾ Kartik?
ਆ ਪਾਣੀ ਦੇ। ਲੈ ਬੇ ਪਾਪਾ ਵਾਲਿਆ।
ਚਲੋ ਕਰੀਏ ਮੋਟਰਸਾਈਕਲ ਰੈਡੀ। ਰੈਡੀ ਹੈਗਾ, ਚੱਲੀਏ। ਸਟਾਰਟ ਹੋਇਆ ਪਿਆ ਆਪਣਾ ਬਾਈਕ ਆ ਰਿਹਾ। ਚਲੋ ਆਪਾਂ ਚੱਲਦੇ ਆਂ। ਸੱਚ ਚੌਲ ਦਾ ਖਾ ਲਈਏ। ਚੁੱਲ੍ਹੇ ਤੇ ਬਾਹਰ ਰੱਖਿਆ ਅੱਗੇ ਇਹਨਾਂ ਨੇ, ਤੇ ਫਸਲ ਸਾਡੀ ਹੋ ਚੁੱਕੀ ਏ।
ਚਾਬੀ ਪਾਣੀ ਤੇ ਹੋਰ ਕੀ ਕਰਦੇ ਹੁੰਦੇ?
ਤੇ ਆ ਸਾਡੀ ਗਾਚੀ ਹੈ, ਗਾਚੀ ਵੀ ਸਾਤਾ ਸਾਲੂ ਲਈ ਫਿਰਦੀ, ਤੇ ਉਹ ਨਾ ਸਾਲੂ ਹੋਰ ਲੈ ਲਿਆ। ਤੇ ਉਹ ਸਾਡੀ ਕਿਰਪੀ ਹੈ। ਉਹ ਦੇਖੀ ਜਾਗਦੀ ਹੈ। ਹੈ ਦਿਸਦਾ ਕਿਉਂ ਨਹੀਂ ਗਿਆ? ਜੇ ਦਿਸ ਗਿਆ ਫਿਰ ਆ।
ਸਾਫ ਦੀਦਾ ਹੈ, ਸਾਰਾ ਦੀਦਾ, ਸ਼ੀਸ਼ੇ ਥੋੜੀ ਹੈ। ਦੀਦਾ ਕਿਉਂ ਨਹੀਂ?
ਤੇ ਮੌਸਮ ਹੁਣ ਵਧੀਆ ਧੁੱਪ ਚੜ ਗਈ ਨਾ, ਪਹਿਲਾਂ ਤੜਕੇ ਧੁੰਦ ਹੀ ਧੁੰਦ ਹੋ ਗਈ ਸੀ।
ਧੁੰਦ ਤਾਂ ਬਥੇਰੀ ਪੈਂਦੀ।
ਹੂੰ ਤੇ ਚਲੋ ਆਪਾਂ ਚੱਲਦੇ ਆਂਗੇ ਘਰ ਨੂੰ। ਹੈ ਰੋਟੀਆਂ ਖਾਣਾ ਜਾ ਕੇ ਹੈ। ਤੇ ਆਪਾਂ ਇੱਕ ਵਾਰ ਚੱਲਦੇ ਆ ਘਰੇ, ਤੇ ਘਰੇ ਜਾ ਕੇ ਖਾਣੇ ਰੋਟੀਆਂ।